ਜੈ ਸ਼੍ਰੀ ਰਾਮ, ਜੈ ਮਾਤਾ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡਾ ਛੋਟਾ ਵੀਰ ਰਾਹੁਲ ਭਰਾ ਸਾਡਾ ਬੜੀ ਧੂਮਧਾਮ ਦੇ ਨਾਲ ਜਗਰਾਤਾ ਸ਼ੁਰੂ ਕਰਨ ਜਾ ਰਿਹਾ ਹੈ ਔਰ ਬੜੇ ਭਾਗਾਂ ਵਾਲਾ ਦਿਨ ਹੈ ਕਿ ਅੱਜ ਸ਼ੋਭਾ ਯਾਤਰਾ ਨਿਕਲੀ ਹੈ ਪਰਮਾਤਮਾ ਦੇ ਸਰੂਪ ਦੇ ਨਾਲ, ਬਜਰੰਗ ਬਲੀ ਜੀ ਦੇ ਨਾਲ ਸਰੂਪ ਨੇ। ਸੋ ਬੜਾ ਮਨ ਨੂੰ ਤਸੱਲੀ ਔਰ ਸਕੂਨ ਮਿਲਦਾ ਜਦੋਂ ਇਸ ਤਰ੍ਹਾਂ ਦੀ ਸ਼ੋਭਾ ਯਾਤਰਾ ਨਿਕਲਦੀਆਂ ਨੇ। ਬਟਾਲੇ ਸ਼ਹਿਰ 'ਚ ਹੋਰ ਵੀ ਕਾਫੀ ਸ਼ੋਭਾ ਯਾਤਰਾ ਨਿਕਲਦੀ ਹੈ, ਲੇਕਿਨ ਜਿਹੜੀ ਹਿੰਦੂ ਧਰਮ ਨਾਲ ਸ਼ੋਭਾ ਯਾਤਰਾ ਜੁੜੀ ਰਹਿੰਦੀ ਹੈ, ਕਿਉਂਕਿ ਸਾਡਾ ਮਾਣ ਔਰ ਬੜਾ ਮਾਣ ਕਰਦਾ, ਜਿਹੜੀ ਹਿੰਦੂ ਸਮਾਜ ਦਾ ਹੁੰਦਾ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕੱਲ੍ਹ ਸ਼ਾਮ, ਕੱਲ੍ਹ ਰਾਤ ਆਰਡੀ ਖਾਲਸਾ ਦੇ ਸਾਹਮਣੇ ਗਰਾਊਂਡ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਜਗਰਾਤਾ ਮਨਾਇਆ ਜਾ ਰਿਹਾ ਵੈਸ਼ਨੋ ਸਭਾ ਵੱਲੋਂ। ਔਰ ਰਾਹੁਲ ਸਾਡਾ ਭਰਾ, ਸਾਡੇ ਬਹੁਤ ਦਿਲੀਪ ਰਾਜ ਜੀ, ਸਾਡੇ ਜੰਮਾ ਸਾਹਿਬ, ਸਾਰੇ ਮੈਂਬਰ ਇੱਥੇ ਖੜੇ ਨੇ। ਸਾਰਿਆਂ ਵੱਲੋਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਧੂਮਧਾਮ ਦੇ ਆਪਣੇ ਪਰਿਵਾਰ ਦੇ ਨਾਲ ਤੇ ਜ਼ਰੂਰ ਪਹੁੰਚੋ, ਤਾਂ ਜੋ ਉਸ ਜਾਗਰਣ ਦੀ ਜਿਹੜੀ ਸ਼ੋਭਾ ਆ, ਉਹਨੂੰ ਦੇਖ ਕੇ ਤੁਹਾਡਾ ਮਨ ਬਾਗੋ ਬਾਗ ਹੋਊਗਾ ਕਿ ਇਸ ਵਾਰੀ ਜਿਹੜੀ ਸਟੇਜ ਆ, ਉਹ ਅਲੱਗ ਤਰ੍ਹਾਂ ਦੀ, ਜਿਹੜੀ ਬਟਾਲੇ ਔਰ ਸ਼ਾਇਦ ਜ਼ਿਲ੍ਹੇ ਗੁਰਦਾਸਪੁਰ 'ਚ ਕਦੀ ਦੇਖੋ ਹੋਣੀ ਨਹੀਂ, ਉਸ ਤਰ੍ਹਾਂ ਦੀ ਸਟੇਜ ਲੱਗਦੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਇੱਕ ਵਾਰ ਉੱਥੇ ਆ ਕੇ ਆਪਣੇ ਪਰਿਵਾਰ ਨਾਲ ਮੱਥਾ ਜ਼ਰੂਰ ਟੇਕੋ।
ਜੈ ਮਾਤਾ ਦੀ ਜੀ। ਵੈਸ਼ਨੋ ਸਭਾ ਬਟਾਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਜੋ 26ਵਾਂ ਜਾਗਰਣ ਕਰਾਇਆ ਜਾ ਰਿਹਾ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਆਰਡੀ ਖੋਸਲਾ ਸਕੂਲ ਦੀ ਸਾਹਮਣੇ ਜਿਹੜੀ ਗਰਾਊਂਡ ਹੈ, ਉਹਦੇ ਤੇ 8 ਤਰੀਕ ਕੱਲ੍ਹ ਸ਼ਨੀਵਾਰ ਦੇ ਦਿਨ ਹੁੰਮ ਹੁਮਾ ਕੇ ਪਹੁੰਚੋ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸ ਜਾਗਰਣ ਦੇ ਵਿੱਚ ਬਹੁਤ ਵਧੀਆ ਜਿਹੜਾ ਭਵਨ ਹੈ, ਉਹਦੀ ਉਸਾਰੀ ਕੀਤੀ ਗਈ ਹੈ। 45 ਫੁੱਟ ਉੱਤੇ ਜਾ ਕੇ ਇਸ ਤਰ੍ਹਾਂ ਜਦੋਂ ਵੈਸ਼ਨੋ ਭਵਨ ਤੇ ਜਾ ਕੇ ਆਨੰਦ ਮਿਲਦਾ ਹੈ, ਇਸੇ ਤਰ੍ਹਾਂ ਤੁਹਾਨੂੰ ਸਾਰੇ ਨਜ਼ਾਰੇ ਇੱਥੇ ਮਿਲਣਗੇ। ਸਭ ਨੂੰ ਬੇਨਤੀ ਹੈ ਕਿ ਸਿਕਿਉਰਿਟੀ ਦਾ ਪੂਰਾ ਅਰੇਂਜਮੈਂਟ ਹੈ, ਲੰਗਰ ਦਾ ਪੂਰਾ ਅਰੇਂਜਮੈਂਟ ਹੈ। ਹੁੰਮ ਹੁਮਾ ਕੇ ਆਓ, ਮਾਤਾ ਰਾਣੀ ਦੇ ਦਰਸ਼ਨ ਹੋ ਕੇ ਆਪਾਂ ਜੀਵਨ ਸਫਲ ਕਰੀਏ। ਜੈਕਾਰਾ ਸ਼ੇਰਾਂ ਵਾਲੀ ਦਾ।
ਵੈਸ਼ਨੋ ਸਭਾ ਵੱਲੋਂ 26ਵਾਂ ਜਗਰਾਤਾ ਤੇ ਕੱਲ੍ਹ ਆਰਡੀ ਖੋਸਲਾ ਸਕੂਲ ਦੇ ਬਿਲਕੁਲ ਸਾਹਮਣੇ ਗਰਾਊਂਡ ਤੇ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਅੱਜ ਮਾਤਾ ਰਾਣੀ ਦੀ ਪਵਿੱਤਰ ਜੋਤ ਭਗਤ ਚੰਦ ਵਾਲਾ ਜੀ ਤੋਂ ਲੈ ਕੇ ਆਏ ਨੇ। ਸੋ ਮਾਤਾ ਰਾਣੀ ਦੀ ਜੋਤ ਦੀ ਜੋਤ ਪਰਿਕਰਮਾ ਬਟਾਲੇ ਤੋਂ ਹੁੰਦੀ ਹੋਈ ਆਰਡੀ ਖੋਸਲਾ ਸਕੂਲ ਦੀ ਗਰਾਊਂਡ ਵਿੱਚ ਪਹੁੰਚੇਗੀ। ਸਾਰੇ ਸ਼ਹਿਰ ਵਾਸੀ ਉੱਥੇ ਪਹੁੰਚਣ ਔਰ ਵੈਸ਼ਨੋ ਦਰਬਾਰ ਤੇ ਬਟਾਲਾ ਤੇ ਲੱਗ ਰਿਹਾ ਹੈ, ਉਹਦਾ ਆਨੰਦ ਮਾਣਨ, ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ।